ਕਹਿੰਦੇ ਨੇ ਕਿ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੰਜਾਬ ਹੈ ਜਿਹੜਾ ਉਹ ਮਾਰੂਥਲ ਬਣ ਜਾਣਾ ਹੈ। ਪਾਣੀ ਦੇ ਜਿਹੜੇ ਹਾਲਾਤ ਨੇ ਇੱਥੇ ਜਾਂ ਪਾਣੀ ਦਾ ਜਿਹੜਾ ਹਾਲ ਹੈ ਉਹ ਬਹੁਤ ਮੰਦਾ ਹੋ ਰਿਹਾ। ਪੰਜ ਦਰਿਆਵਾਂ ਦਾ ਕਹਿੰਦੇ ਜਿਹੜਾ ਪੰਜਾਬ ਵੱਜਦਾ ਉਹ ਬੂੰਦ ਬੂੰਦ ਪਾਣੀ ਨੂੰ ਤਰਸੂਗਾ। ਅਤੇ ਇਹ ਚੀਜ਼ਾਂ ਵਾਸਤੇ ਕੌਣ, ਕਿਤੇ ਨਾ ਕਿਤੇ ਆਪਾਂ ਵੀ ਜ਼ਿੰਮੇਵਾਰ ਹੈਗੇ ਹਾਂ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜਾਂ ਕਿਵੇਂ ਇਸ ਚੀਜ਼ ਨੂੰ ਮੋੜਿਆ ਜਾ ਸਕਦਾ, ਮਾੜਾ ਮੋਟਾ ਕੋਈ ਸੰਭਾਲਿਆ ਜਾ ਸਕਦਾ?
ਸਰ, ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਰੌਲਾ ਪਾਉਂਦੇ ਪਏ ਹਾਂ, ਠੀਕ ਹੈ ਜੀ।
ਹੂੰ
ਉਦੋਂ ਦੀਆਂ ਅਸੀਂ ਤੇ ਉਦੋਂ ਦੀਆਂ ਹੀ ਸਟੱਡੀਆਂ ਰਿਸਰਚਾਂ ਦੇਖਦੇ ਪਏ ਹਾਂ।
ਜੀ।
ਤਾਂ ਸਮਾਂ ਜਿਵੇਂ ਜਿਵੇਂ ਨੇੜੇ ਆ ਰਿਹਾ ਤੇ ਹਾਲਾਤ ਤੇ ਸਾਡੇ ਸਾਡੇ ਸਾਹਮਣੇ ਹੀ ਹੈ ਨਾ ਕਿ ਹੁਣ ਕਈ ਇਲਾਕਿਆਂ ਦੇ ਵਿੱਚ ਸ਼ਾਇਦ ਹਜ਼ਾਰ ਫੀਟ ਤੱਕ ਬੋਰ ਕਰਨਾ ਪੈਂਦਾ।
ਹੂੰ ਹੂੰ
ਇੱਥੇ ਹੁਸ਼ਿਆਰਪੁਰ ਦੇ ਕੋਲ ਕੰਢੀ ਇਲਾਕੇ ਦੇ ਵਿੱਚ ਤੇ ਇੱਕ ਵਾਰੀ ਥੱਲਿਓਂ ਇੱਦਾਂ ਜਿੱਦਾਂ ਜਵਾਰ ਭਾਟਾ ਹੁੰਦਾ, ਇਸ ਤਰ੍ਹਾਂ ਅੱਗ ਨਿਕਲੀ ਸੀ ਥੱਲਿਓਂ, ਕੁਛ ਇਸ ਤਰ੍ਹਾਂ ਦਾ ਮਾਮਲਾ ਬਣ ਗਿਆ ਸੀਗਾ।
ਜੀ, ਹੂੰ
ਬਈ ਇਹ ਕੋਈ ਇਹ ਨਹੀਂ ਹੈ ਕਿ ਰਾਤੋਂ ਰਾਤ ਇਹ ਸਭ ਕੁਝ ਹੋ ਸਕਦਾ ਹੈ।
ਬਿਲਕੁਲ, ਨਾ ਇਹ ਰਾਤੋਂ ਰਾਤ ਵਿਗੜਿਆ, ਨਾ ਇਹ ਰਾਤੋਂ ਰਾਤ ਸੁਧਰ ਸਕਦਾ ਹੈ।
ਇਹ ਰਾਤੋਂ ਰਾਤ ਵਾਲੀਆਂ ਨੀਤੀਆਂ ਨਹੀਂ ਹੁੰਦੀਆਂ ਜੀ, ਰਾਤੋਂ ਰਾਤ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਕਿ ਤੁਸੀਂ ਇੱਕ ਰਾਤ ਦੇ ਵਿੱਚ ਰਿਜ਼ਲਟ ਹਾਸਲ ਕਰ ਲਓਗੇ।
ਹੂੰ
ਤੁਹਾਡੇ ਕੋਲ ਪਹਿਲਾਂ ਰੋਡ ਮੈਪ ਹੁੰਦਾ, ਤੁਸੀਂ ਉਸ ਰੋਡ ਮੈਪ ਤੇ ਅਮਲ ਕਰਦੇ ਹੋ, ਅਮਲ ਕਰਨ ਉਪਰੰਤ ਫਿਰ ਤੁਸੀਂ ਉਹਨੂੰ ਲਾਗੂ ਕਰਦੇ, ਲਾਗੂ ਕਰਕੇ ਰਿਜ਼ਲਟ ਕੱਢਦੇ ਹੋ।
ਹੂੰ
ਇਹ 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 ਬਹੁਤ ਦੂਰਗਾਮੀ ਚੀਜ਼ਾਂ ਹੁੰਦੀਆਂ ਨੇ।
ਜੀ।
ਅਸੀਂ ਕੋਈ ਤਿਆਰੀ ਨਹੀਂ ਕੀਤੀ ਹੁਣ ਤੱਕ, ਸਾਡੇ ਕੋਲ ਤਿਆਰੀ ਹੈ ਹੀ ਨਹੀਂ ਹੈ।
ਬਿਲਕੁਲ, ਅਸੀਂ ਬਿਲਕੁਲ।
ਤਾਂ ਸਭ ਤੋਂ ਵੱਡੀ ਮਾਰ ਪੈਂਦੀ ਹੈ ਸਾਨੂੰ ਝੋਨੇ ਦੀ।
ਹੂੰ
ਝੋਨੇ ਦਾ ਬਦਲ ਇੱਥੇ ਦੇਖੋ, ਯੂਨੀਅਨਾਂ ਵਾਲੇ ਜਿਹੜੇ ਆ ਉਹ ਆਪਦੀ ਜਗ੍ਹਾ ਤੇ ਤੁਹਾਨੂੰ ਪਤਾ ਹੀ ਆ, ਉਹ ਕਦੇ ਕਿਸੇ ਹੱਲ ਵੱਲ ਨਹੀਂ ਵੱਧਦੇ।
ਹੂੰ
ਉਹਨਾਂ ਦਾ ਤਾਂ ਇੱਕੋ ਹੀ ਹੁੰਦਾ ਕਿ ਆ ਨਹੀਂ ਜੀ ਆ, ਠੀਕ ਹੈ ਜੀ।
ਬਿਸ ਬਿਲਕੁਲ ਆਪਣੇ ਆਪ ਨੂੰ ਠੀਕ ਠਹਿਰਾਉਣ ਦੇ ਚੱਕਰ 'ਚ।
ਸਿਆਸਤਦਾਨ ਵੋਟਾਂ ਨਾਲ ਬੱਝੇ ਹੋਏ ਆ, ਠੀਕ ਹੈ ਜੀ।
ਹੂੰ
ਉਹਨਾਂ ਦੀ ਆਪਣੀ ਰਾਜਨੀਤੀ ਹੁੰਦੀ ਹੈ ਨੇਤਾਵਾਂ ਦੀ, ਇਹਨਾਂ ਦੀ ਆਪਣੀ ਰਾਜਨੀਤੀ ਹੈ ਜੀ, ਠੀਕ ਹੈ।
ਕਿਤੇ ਨਾ ਕਿਤੇ ਜਾਣਦੇ ਬੁੱਝਦੇ ਵੀ ਉਹ ਬੋਲਦੇ ਨਹੀਂ ਕਿਉਂਕਿ ਵੋਟ ਟੁੱਟਦੀ ਹੈ।
ਕਿਸਾਨ ਦੀਆਂ ਆਪਦੀਆਂ ਕਹਿ ਲਓ ਕਿ ਮਜਬੂਰੀਆਂ।
ਜੀ।
ਸੋ ਇਸ ਕਰਕੇ ਜਦੋਂ ਤੱਕ ਇਹਦਾ ਕੋਈ ਹੱਲ ਨਹੀਂ ਲੱਭਿਆ ਜਾਂਦਾ, ਕੋਈ ਕਲਸਟਰ ਸਿਸਟਮ ਨਹੀਂ ਲੈ ਕੇ ਆਉਂਦੇ, ਰਕਬਾ ਨਹੀਂ ਕੱਢਦੇ, ਤੁਸੀਂ ਡਾਈਵਰਸੀਫਾਈ ਨਹੀਂ ਕਰਦੇ ਫਸਲਾਂ ਨੂੰ, ਤਾਂ ਫਿਰ ਆਹੀ ਚੀਜ਼ਾਂ।
ਹੂੰ
ਉਹ ਕਿਸੇ ਨੇ ਕਿਹਾ ਸੀਗਾ, ਸ਼ਾਇਦ ਸਰਦਾਰਾ ਸਿੰਘ ਜੌਹਲ ਨੂੰ ਕਿਹਾ, ਉਹ ਉਹਨਾਂ ਆਖਿਆ ਵੀ ਝੋਨੇ ਦੀ ਜਗ੍ਹਾ ਤੇ ਸਾਨੂੰ ਕੁਛ ਹੋਰ ਬੀਜ ਲੈਣਾ ਚਾਹੀਦਾ। ਉਹਨਾਂ ਆਖਿਆ ਬੀਜੀਏ ਕੀ? ਉਹਨਾਂ ਆਖਿਆ ਜਦੋਂ ਪਾਣੀ ਮੁੱਕ ਗਿਆ, ਜੋ ਉਦੋਂ ਬੀਜੋਗੇ ਤੇ ਹੁਣ ਬੀਜ ਲਓ।
ਹੂੰ ਬੀਜ ਲਓ, ਸਹੀ ਗੱਲ ਹੈ, ਇਹ ਬੜਾ ਸਪਸ਼ਟ ਜਵਾਬ ਹੈ।
ਤਾਂ ਗੱਲ ਇਹ ਆ ਕਿ ਬਈ ਇਹ ਚੀਜ਼ ਆ ਕਿ ਝੋਨੇ ਦਾ ਹੀ ਨਹੀਂ, ਸਾਡੀਆਂ ਹੋਰ ਵੀ ਖਾਸ ਤੌਰ ਤੇ ਜਿਹੜਾ ਸ਼ਹਿਰੀਕਰਨ ਹੋ ਰਿਹਾ, ਖਾਸ ਤੌਰ ਤੇ ਜੋ ਮਤਲਬ ਕਿ
ਹੂੰ ਉਹਦੇ ਦੌਰਾਨ ਜਿਹੜੇ ਰੁੱਖ ਖਾਸ ਕਰਕੇ ਕੱਟੇ ਗਏ, ਜਿਹੜੇ ਪਾਣੀ ਦੀ ਵਰਤੋਂ ਵੱਧ ਗਈ।
ਨਹੀਂ ਸਰ, ਰੁੱਖ ਦਾ ਮਸਲਾ ਨਹੀਂ ਹੁੰਦਾ, ਰੁੱਖ ਦਾ ਉਹ ਤਾਂ ਵਾਤਾਵਰਨ ਨਾਲ ਜੁੜਿਆ, ਪਰ ਧਰਤੀ ਹੇਠਲਾ ਪਾਣੀ ਜਿਹੜਾ ਹੈ ਨਾ ਸਾਹਿਬ, ਹੁਣ ਮੰਨ ਲਓ ਇੱਕ ਸੁਸਾਇਟੀ ਬਣ ਜਾਂਦੀ ਆ ਸ਼ਹਿਰ ਦੇ ਬਾਹਰ, ਇੱਕ ਸੁਸਾਇਟੀ ਦੀ ਖਪਤ ਤਾਂ ਦੇਖੋ ਸਵੇਰ ਸ਼ਾਮ ਕਿੰਨੀ ਹੈ ਜੀ, ਉਹਦੇ ਵਿੱਚ ਕਿੰਨੇ ਫਲੈਟ ਆ, ਕਿੰਨੇ ਘਰ ਹੈ, ਤਾਂ ਉਹਦੇ ਵਿੱਚ ਤੇ ਸ਼ਾਇਦ ਮੇਰੇ ਖਿਆਲ ਦੇ ਨਾਲ ਪੰਜ ਪਿੰਡਾਂ ਦੀ ਖਪਤ ਜਿਹੜੀ ਆ ਉਹ ਬਰਾਬਰ ਆ ਜਾਏਗੀ।
ਹੂੰ ਜੀ। ਹੂੰ ਹੂੰ ਬਿਲਕੁਲ। ਹੂੰ। ਹੋ ਜਾਂਦੀ ਹੈ ਬਿਲਕੁਲ।
ਸੋ ਇਸ ਕਰਕੇ ਸ਼ਹਿਰੀਕਰਨ ਵੀ ਇੱਕ ਸਮੱਸਿਆ, ਕੱਲੀ ਕੱਲੀ ਖੇਤੀ ਨਹੀਂ ਸਮੱਸਿਆ, ਸ਼ਹਿਰੀਕਰਨ ਜਿਹੜਾ ਸਾਡਾ ਅੰਨ੍ਹਾ ਸ਼ਹਿਰੀਕਰਨ ਹੋ ਰਿਹਾ, ਇਹ ਇਹ ਵੀ ਇੱਕ ਬਹੁਤ ਵੱਡਾ ਹਾਂਜੀ ਹੈ, ਕਿਉਂਕਿ ਇਹ ਇਹਦੇ ਨਾਲ ਵੀ ਧਰਤੀ ਹੇਠੋਂ ਪਾਣੀ ਬਹੁਤ ਜ਼ਿਆਦਾ ਕੱਢਣਾ ਪੈ ਰਿਹਾ ਜੀ।
ਹੂੰ। ਵੱਡੀ ਸਮੱਸਿਆ ਕਹਿ ਸਕਦੇ ਆਪਾਂ ਇਹਨੂੰ। ਜੀ। ਹੂੰ ਹੂੰ ਬਿਲਕੁਲ ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਫਸਲੀ ਵਿਭਿੰਨਤਾ ਲਈ ਕੋਈ ਕਦਮ ਨਹੀਂ ਚੁੱਕ ਰਹੇ। ਇੱਕ ਮਿੱਤਰ ਹੋਰ ਕਹਿ ਰਹੇ ਸੀਗੇ ਕਿ ਸਰਕਾਰ ਨੂੰ ਗਾਲਾਂ ਕੱਢੀ ਜਾਓ, ਕਹਿੰਦੇ ਆਪਾਂ ਵੀ ਕੋਈ ਕਿਸੇ ਤਰ੍ਹਾਂ ਦਾ ਕੁਛ ਸੋਚ ਸਮਝ ਕੇ ਨਹੀਂ ਕਰਦੇ। ਪਾਣੀ ਦੇ ਮਸਲੇ ਤੇ ਡੀ ਸਿੰਘ ਜੀ ਕਹਿ ਰਹੇ ਨੇ ਕਿ ਲੋਕਾਂ ਨੂੰ ਆਪ ਜਾਗਰੂਕ ਹੋਣ ਦੀ ਲੋੜ ਹੈ, ਸਰਕਾਰਾਂ ਨੇ ਕਹਿੰਦੇ ਇਹਦਾ ਹੱਲ ਨਹੀਂ ਕਰਨਾ। ਗੰਨੇ ਦੀ ਅਦਾਇਗੀ ਸਮੇਂ ਤੇ ਕਰਨ, ਕਹਿੰਦੇ ਗੰਨੇ ਦੀਆਂ ਮਿੱਲਾਂ ਚੱਲਣ।
ਹਾਂ, ਗੰਨਾ ਇੱਕ ਬਦਲ ਅੱਛਾ ਬਦਲ ਹੈ ਜੀ, ਗੰਨਾ ਬਦਲ ਹੈ ਸਾਡੇ ਕੋਲ, ਮੱਕੀ ਬਦਲ ਹੈ, ਚੁਕੰਦਰ ਬਦਲ ਹੈ, ਦਾਲਾਂ ਸਾਡੇ ਕੋਲ ਬਦਲ ਹੈ, ਨਰਮਾ ਸਾਡੇ ਕੋਲ, ਕਾਟਨ ਅਸੀਂ ਟੈਕਸਟਾਈਲ ਇੰਡਸਟਰੀ ਸੀ ਸਾਡੇ ਕੋਲ, ਟੈਕਸਟਾਈਲ ਇੰਡਸਟਰੀ ਅਸੀਂ ਖਤਮ ਕਰਤੀ ਆਪਣੀ।
ਜੀ। ਹੂੰ।
ਤਾਂ ਬਹੁਤ ਸਾਰੇ ਬਦਲ ਤੇ ਹੈਗੇ ਆ, ਪਰ ਸਰਕਾਰ ਦੇ ਸਹਿਯੋਗ ਤੋਂ ਬਿਨਾਂ ਕਿਵੇਂ ਚੀਜ਼ਾਂ ਸੰਭਵ ਹੋ ਸਕਦੀਆਂ ਨੇ?
ਹੂੰ। ਬਿਲਕੁਲ।
ਸਰਕਾਰ ਦਾ ਸਹਿਯੋਗ ਤੇ ਜ਼ਰੂਰੀ ਹੋਏਗਾ।
ਹੂੰ, ਇਹਨਾਂ ਚੀਜ਼ਾਂ ਵਾਸਤੇ ਆਰਥਿਕ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ।
ਇਹ ਤੁਸੀਂ ਦੇਖ ਲਓ ਕਿੰਨੇ ਕੁ ਸੰਜੀਦਾ ਨੇ ਕਿ ਖੇਤੀ ਨੀਤੀ ਖੇਤੀ ਨੀਤੀ ਕਹਿ ਰਹੇ ਸੀਗੇ, ਅੱਜ ਤੱਕ ਖੇਤੀ ਨੀਤੀ ਕਿੱਥੇ ਆ?
ਹੂੰ।
ਉਗਰਾਹਾਂ ਵਾਲੇ ਵੀ ਇਹਨਾਂ ਦੇ ਨਾਲ ਉਹ ਇੱਕ ਧਰਨਾ ਜਿਹਾ ਲਾ ਕੇ ਸੈਟਿੰਗ ਜੀ ਕਰਕੇ ਉਠਾਏ ਸੀਗੇ, ਤੇ ਅੱਜ ਦੇਖ ਲਓ ਕਿੱਥੇ ਆ ਖੇਤੀ ਨੀਤੀ।
ਹੂੰ।
ਇਹ ਕਹਿੰਦੇ ਸੀ ਸਤੰਬਰ ਚ ਲੈ ਆ ਰਹੇ ਆ ਜੀ, ਅਕਤੂਬਰ ਚ ਲੈ ਰਹੇ ਆ, ਤੇ ਦੇਖ ਲਓ ਸਾਲ ਹੀ ਬਦਲ ਗਿਆ ਜੀ।
ਬਿਲਕੁਲ। ਹੂੰ ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਵੀ ਇਹੀ ਕਹਿ ਰਹੇ ਆ ਕਿ ਕਹਿੰਦੇ ਖੇਤੀ ਪ੍ਰਧਾਨ ਸੂਬਾ ਹੈ ਪਰ ਖੇਤੀ ਨੀਤੀ ਕੋਈ ਨਹੀਂ। ਖੇਤੀ ਨੀਤੀ ਦੀ ਗੱਲ ਹੀ ਬਹੁਤ ਘੱਟ ਹੁੰਦੀ ਹੈ, ਜਦੋਂ ਤੱਕ ਐਮ ਐਸ ਪੀ ਗਰੰਟੀ ਨਹੀਂ ਮਿਲਦੀ ਕਹਿੰਦੇ ਝੋਨੇ ਦਾ ਖਹਿੜਾ ਨਹੀਂ ਛੁੱਟਦਾ। ਖੁਸ਼ ਢਿੱਲੋਂ ਜੀ ਕਹਿ ਰਹੇ ਨੇ। ਖੈਰ ਜੀ, ਵਿਚਾਰ ਤੇ ਸਾਰਿਆਂ ਦੇ ਵੱਖਰੇ ਵੱਖਰੇ ਨੇ। ਸਰਦਾਰਾ ਸਿੰਘ ਜੌਹਲ ਸਾਹਿਬ ਤਾਂ ਕਹਿੰਦੇ ਬਹੁਤ ਸਮੇਂ ਤੋਂ ਖੇਤੀ ਵਿਭਿੰਨਤਾ ਬਾਰੇ ਹੋਕਾ ਦੇ ਰਹੇ ਆ। ਯਾਦਵਿੰਦਰ ਢਿੱਲੋਂ ਜੀ ਕਹਿ ਰਹੇ ਆ ਕੋਈ ਨਹੀਂ ਸਮਝਦਾ, ਕਹਿੰਦੇ ਬਸ ਚਰਚਾਵਾਂ ਹੀ ਨੇ। ਪਰ ਜਸਵਿੰਦਰ ਜੀ, ਗੱਲ ਕਰਨੀ ਵੀ ਬੜੀ ਜ਼ਰੂਰੀ ਹੁੰਦੀ ਹੈ, ਇਹ ਵਿਸ਼ੇ ਬੜੇ ਅਹਿਮ ਨੇ, ਕਿਉਂਕਿ ਕਈ ਵਾਰੀ ਆਪਾਂ ਇਹਨਾਂ ਵਿਸ਼ਿਆਂ ਨੂੰ ਛੱਡ ਕੇ ਹੋਰਾਂ 'ਤੇ ਭਾਵੇਂ ਜਿੰਨੀ ਮਰਜ਼ੀ ਗੱਲ ਕਰੀ ਜਾਈਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵਾਤਾਵਰਨ ਸਾਫ਼ ਨਹੀਂ ਹੋਊਗਾ, ਪੀਣ ਨੂੰ ਪਾਣੀ ਨਹੀਂ ਹੋਊਗਾ, ਧਰਤੀ ਨਹੀਂ ਮਿਲੂਗੀ, ਤੇ ਫਿਰ ਸਮੱਸਿਆਵਾਂ ਤੇ ਆਉਣੀਆਂ ਹੀ ਨੇ, ਫਿਰ ਚੀਜ਼ਾਂ ਸੰਭਾਲੀਆਂ ਨਹੀਂ ਆਪਣੇ ਕੰਮ ਆਉਣੀਆਂ।